ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਸਾਡੀ ਇਸ ਨਵੀਂ ਵੀਡੀਓ ਦੇ ਵਿੱਚ ਤੇ ਇੱਕ ਨਵੀਂ ਅਪਡੇਟ ਦੇ ਨਾਲ ਹਾਜ਼ਰ ਹੋਏ ਹਾਂ ਇੱਕ ਵਾਰ ਫੇਰ। ਤੁਹਾਨੂੰ ਦੱਸ ਦਈਏ ਕਿ ਕਰਨ ਔਜਲੇ ਦੇ ਪਿੰਡ ਵਿੱਚ ਅੱਜ ਕੱਲ੍ਹ ਇੱਕ ਪੂਰਾ ਮਾਹੌਲ ਜਿਹੜਾ ਕਿ ਉਹ ਬਣਿਆ ਹੋਇਆ ਆ। ਕਾਫੀ ਸਿੰਗਰਾਂ ਦੇ ਗਾਣੇ ਆ ਚੁੱਕੇ ਨੇ ਤੇ ਕਾਫੀ ਸਿੰਗਰਾਂ ਦੇ ਗਾਣੇ ਆਉਣੇ ਨੇ, ਪਰ ਹੁਣ ਕਰਨ ਔਜਲੇ ਦੇ ਗਾਣੇ ਦੀ ਵੇਟ ਜਿਹੜੀ ਕਿ ਉਹ ਚੱਲ ਰਹੀ ਆ। ਆਖਿਰਕਾਰ ਕਰਨ ਔਜਲੇ ਨੇ ਆਪਣੇ ਪਿੰਡ ਨੂੰ ਹੀ ਜਿਹੜਾ ਕਿ ਉਹ ਸਟੂਡੀਓ ਬਣਾ ਕੇ ਰੱਖਿਆ ਹੋਇਆ ਆ। ਕਦੀ ਕਰਨ ਔਜਲੇ ਦੀ ਮੋਟਰ ਦੇ ਉੱਪਰ ਵੀਡੀਓ ਆ ਜਾਂਦੀ ਆ ਤੇ ਕਦੇ ਕਰਨ ਔਜਲਾ ਰੋਡ ਦੇ ਉੱਪਰ ਬਾਈਕ ਤੇ ਬੈਠ ਕੇ ਜਾਂਦਾ ਹੁੰਦਾ ਆ। ਆਖਿਰਕਾਰ ਕਰਨ ਔਜਲਾ ਆਪਣੇ ਪਿੰਡ ਦੇ ਵਿੱਚ ਕੀ ਕੁਝ ਕਰ ਰਿਹਾ ਆ, ਕਿੰਨੇ ਕੁ ਗਾਣਿਆਂ ਦੀ ਜਿਹੜੀ ਕਿ ਉਹ ਸ਼ੂਟਿੰਗ ਕਰ ਰਿਹਾ, ਤੁਹਾਨੂੰ ਪੂਰੀ ਡਿਟੇਲ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਕਈ ਸਿੰਗਰਾਂ ਦੀ ਇਸ ਦੇ ਨਾਲ ਕੋਲੈਬ ਹੋ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਇਹਨਾਂ ਦਾ ਇੱਕ ਬਹੁਤ ਹੀ ਕਰੀਬੀ ਯਾਰ ਆ, ਤੁਹਾਨੂੰ ਦੱਸ ਦਈਏ ਕਿ ਨਾਲ ਹੀ ਬੈਠਾ ਹੁੰਦਾ ਆ। ਤੁਹਾਨੂੰ ਜਿਹੜੀ ਕਿ ਅਸੀਂ ਵੀਡੀਓ ਦਿਖਾਉਂਦੇ ਆ, ਪਰ ਅਸੀਂ ਉਹਨਾਂ ਨੂੰ ਕੱਟਿਆ ਹੋਇਆ, ਕ੍ਰੋਪ ਕਰਕੇ ਜਿਹੜੀ ਕਿ ਵੀਡੀਓ ਐਡਿਟ ਕੀਤੀ ਗਈ ਹੈ, ਜਿਸ ਦੇ ਕਰਕੇ ਤੁਹਾਨੂੰ ਸੰਗਤਾਰ ਇਸ ਵੀਡੀਓ ਦੇ ਵਿੱਚ ਨਹੀਂ ਦਿਖੂਗਾ। ਹਾਂਜੀ ਦੋਸਤੋ, ਸੰਗਤਾਰ ਇੱਕ ਇਹੋ ਜਿਹਾ ਆਦਮੀ ਆ ਕਰਨ ਔਜਲਾ ਨਾਲ ਜਿਹੜਾ ਕਿ ਕਰਨ ਔਜਲਾ ਦੀਆਂ ਗੱਲਾਂ ਲਾਈਵ ਆ ਕੇ ਵੀ ਦੱਸ ਸਕਦਾ ਹੈ ਤੇ ਕਰਨ ਔਜਲੇ ਨੂੰ ਅਚਾਨਕ ਕਿੱਦਾਂ ਪਤਾ ਲੱਗਦਾ ਹੈ, ਜਿਵੇਂ ਕਿ ਕਰਨ ਔਜਲੇ ਨੂੰ ਕੁਝ ਪਤਾ ਹੀ ਨਾ ਹੋਵੇ। ਸੰਗਤਾਰ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਿ ਆਪਣੀ ਲਾਈਫ ਦੇ ਵਿੱਚ ਦੱਸੀਆਂ ਸੀਗੀਆਂ, ਪਰ ਕਰਨ ਔਜਲਾ ਉਸ ਵੇਲੇ ਸੰਗਤਾਰ ਦੇ ਨਾਲ ਨਹੀਂ ਸੀਗਾ ਬੈਠਾ। ਤੁਹਾਨੂੰ ਦੱਸ ਦਈਏ ਕਿ ਉਸ ਟਾਈਮ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਐਲਬਮ ਜਿਹੜੀ ਕਿ ਕਰਨ ਔਜਲੇ ਵੱਲੋਂ ਛੱਡੀ ਜਾਊਗੀ, ਜਿਸ ਦੇ ਤੌਰ ਤੇ ਉਹਨਾਂ ਨੇ ਤਿੰਨ ਗਾਣੇ ਦੇ ਜਿਹੜੇ ਕਿ ਨਾਮ ਲਏ ਸੀਗੇ। ਤੇ ਜਦੋਂ ਕਰਨ ਔਜਲਾ ਆਪਣੇ ਲਾਈਵ ਦੇ ਵਿੱਚ ਸਾਹਮਣੇ ਆਇਆ ਸੀਗਾ ਲੋਕਾਂ ਦੇ ਨਾਲ, ਤੇ ਉਸ ਤੋਂ ਬਾਅਦ ਜਦੋਂ ਕਮੈਂਟਾਂ ਦੇ ਵਿੱਚ ਉਸ ਗਾਣੇ ਦੀ ਚਰਚਾ ਹੋਣ ਲੱਗੀ, ਗੱਭਰੂ ਗਾਣਾ। ਤੁਹਾਨੂੰ ਦੱਸ ਦਈਏ ਕਿ ਕਰਨ ਔਜਲੇ ਨੇ ਜਦੋਂ ਗੱਭਰੂ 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 ਕਮੈਂਟ ਪੜ੍ਹੇ ਤੇ ਉਸ ਤੋਂ ਬਾਅਦ ਸੰਗਤਾਰ ਵੱਲ ਦੇਖਣ ਲੱਗਾ ਤੇ ਫਿਰ ਉਹਨਾਂ ਦੇ ਮੂੰਹੋਂ ਇੱਕ ਜਿਹੜੀ ਕਿ ਉਹ ਗਾਲ ਨਿਕਲਦੀ ਆ, ਜਿਸ ਤੋਂ ਬਾਅਦ ਕਿ ਸੰਗਤਾਰ ਵੱਲ ਵੇਂਹਦੇ ਨੇ ਤੇ ਸੰਗਤਾਰ ਇਹ ਕਹਿੰਦਾ ਹੈ ਕਿ ਇਹ ਗਾਣੇ ਬਾਰੇ ਮੈਂ ਦੱਸਿਆ ਸੀਗਾ ਅਤੇ ਕਰਨ ਔਜਲਾ ਉਹਨਾਂ ਨੂੰ ਇਹ ਕਹਿੰਦਾ ਹੈ ਕਿ ਅੱਛਾ, ਮੈਨੂੰ ਹੁਣ ਪਤਾ ਲੱਗਾ ਕਿ ਮੇਰੇ ਗਾਣੇ ਕੌਣ ਲੀਕ ਕਰਦਾ ਆ ਅਤੇ ਕਿਹਨੇ ਮੇਰੇ ਗਾਣੇ ਜਿਹੜੇ ਕਿ ਪਹਿਲਾਂ ਲੀਕ ਕੀਤੇ ਸੀਗੇ। ਪਰ ਉਹ ਹਾਸੇ ਨੂੰ ਇਹ ਗੱਲ ਟਾਲ ਦਿੰਦੇ ਆ ਤੇ ਇਹ ਦੱਸਦੇ ਆ ਕਿ ਬਹੁਤ ਜਲਦ ਤੁਹਾਡੇ ਅੱਗੇ ਜਿਹੜੇ ਕਿ ਉਹ ਧਮਾਕੇ ਹੋਣਗੇ ਗਾਣਿਆਂ ਨੂੰ ਲੈ ਕੇ। ਇਸ ਦੇ ਵਿੱਚ ਇਹ ਯਕੀਨ ਕਰ ਸਕਦੇ ਹਾਂ ਆਪਾਂ ਕਿ ਕਰਨ ਔਜਲਾ ਇੱਕ ਨਹੀਂ ਸਗੋਂ ਕਿ ਬਹੁਤ ਸਾਰੇ ਗਾਣਿਆਂ ਦੀ ਸ਼ੂਟਿੰਗ ਜਿਹੜੀ ਕਿ ਆਪਣੇ ਪਿੰਡ ਵਿੱਚ ਕਰ ਰਿਹਾ ਆ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੇ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਜਿਹੜਾ ਕਿ ਉਹ ਨਾ ਭੁੱਲਿਓ।